ਕਿਊਬ ਵੈਲਟ ਤੇ ਨਹਾ ਰਹੇ ਨੌਜਵਾਨਾਂ ਨੂੰ ਗਾਲਾਂ ਕੱਢਣ ਤੋਂ ਰੋਕਿਆ ਸਾਢੇ 3 ਦਾ ਟਾਈਮ ਆ ਤੇ ਇਹਨੂੰ ਮੈਂ ਕਿਹਾ ਗੁਰਮੇਹਰ ਲਾਗੇ ਬੰਬੀ ਤੇ ਚੀਕਾ ਮਾਰਦੇ ਪਏ ਆ ਫੜੀ ਸ਼ਰਾਰਤੀ ਬਾਜੀ ਕਰਦੇ ਪਏ ਆ ਤੇ ਜਾ ਕੇ ਤੂੰ ਵੇਖ ਕੀ ਗੱਲ ਆ ਸਾ ਤਾਂ 11 ਸਾਲਾਂ ਬੱਚੇ ਨੂੰ ਲਗਵਾ ਤੇ ਗੋਤੇ ਉੱਤੇ ਕੀਤੀ ਮਾਰਕਟਾਈ ਮੇਰੀ ਸਾਡੀ ਪਹਿਲੀ ਆ ਉਧਰ ਜੂ ਮੈਂ ਚੱਲਾ ਸੀ ਤੇ ਕਿਆ ਕੇ ਨਾ ਚੀਕਾ ਨਾ ਮਾਰੋ ਘਰ ਸਾਡੇ ਲੱਗੇ ਆ ਇਹ ਇਹ ਵਿਚਾਰਾ ਉੱਥੇ ਗਿਆ ਸਾਈਕਲ ਲੈ ਕੇ ਤੇ ਮੁੰਡੇ ਨੂੰ ਉਹਨਾਂ ਨੇ ਕੀ ਆਖਿਆ ਇਹਨੇ ਇਹੀ ਗੱਲ ਆਖੀ ਹੋਣੀ ਆ ਜਾਂ ਬੱਚੇ ਆ ਜਾਂ ਇਹਨੇ ਆਖਿਆ ਵੀ ਮਤਲਬ ਮੈਨੂੰ ਤੁਸੀਂ ਇੱਥੇ ਨਾ ਚੀਕਾ ਮਾਰੋ ਗਾਲਾਂ ਨਾ ਕੱਢੋ ਵੀ ਤੇ ਇਹਨੂੰ ਫੜ ਕੇ ਤੇ ਵਿਚਾਰੇ ਨੂੰ ਉਹਨਾਂ ਨੇ ਗੋਤੇ ਦਿੱਤੇ ਤੇ ਉਹਨਾਂ ਨੇ ਮੈਨੂੰ ਜ਼ਬਰਦਸਤੀ ਫੜ ਕੇ ਵਿੱਚ ਗੋਤੇ ਦਿੱਤੇ ਸਾਰਿਆਂ ਨੇ ਵਾਰੀ ਵਾਰੀ ਸੱਜੀ ਤੋਂ ਮੈਂ ਬਾਹਰ ਆ ਕੇ ਕਾਰ ਚਲਾ ਤੈਨਾਂ ਨੇ ਕੁਟਿਆ ਮੇਰਾ ਦੰਦ ਤੋੜਤਾ ਵਾ ਤੇ ਇਹਨਾਂ ਸਿਰ ਤੇ ਵੀ ਸੱਟ ਮਾਰੀ ਤੇ ਲੱਤ ਤੇ ਲਾ ਛੱਡੀ ਤੇ ਮੇਰੇ ਇੱਥੇ ਤੇ ਇੱਥੇ ਮਾਰੀ ਜੈਨਾਂ ਸੱਟ ਆ ਟਿਊਬਲ ਤੇ ਨਹਾ ਰਹੇ 6 ਹੁੱਲੜਵਾਜ਼ ਨੌਜਵਾਨਾਂ ਨੇ ਹੁੱਲੜਵਾਜੀ ਅਤੇ ਗਾਲੀ ਗਲੋਚ ਕਰਨ ਤੋਂ ਰੋਕਣ ਤੇ 11 ਸਾਲਾ ਬੱਚੇ ਨੂੰ ਪਾਣੀ ਵਿੱਚ ਗੋਤੇ ਲਗਵਾਏ ਅਤੇ ਉਹਦੀ ਮਾਰਕਟਾਈ ਵੀ ਕੀਤੀ ਬੱਚੇ ਦੀ ਮਾਂ ਨੇ ਦੋਸ਼ ਲਗਾਉਂਦੇ ਹੋਏ ਦੱਸਿਆ ਕਿ ਘਰ ਆ ਕੇ ਜਦੋਂ ਬੱਚੇ ਨੇ ਖੂਨ ਦੀ ਉਲਟੀ ਕੀਤੀ ਤਾਂ ਉਸ ਨੂੰ ਤੁਰੰਤ ਹਸਪਤਾਲ ਦਾਖਲ ਕਰਾਇਆ ਗਿਆ ਮਾਂ ਤੇ ਬੱਚੇ ਘਰ ਵਿੱਚ ਇਕੱਲੇ ਰਹਿੰਦੇ ਨੇ ਅਤੇ ਉਹਨਾਂ ਦੇ ਪਿਤਾ ਵਿਦੇਸ਼ ਵਿੱਚ ਨੇ ਕਟਨਾ ਸੰਬੰਧੀ ਜਾਣਕਾਰੀ ਦਿੰਦੇ ਹੋਏ ਬੱਚੇ ਗੁਰਮੇਧ ਸਿੰਘ ਦੀ ਮਾਂ ਮੀਰਾ ਨੇ ਦੱਸਿਆ ਕਿ ਉਹਦਾ ਪਤੀ ਰਣਜੀਤ ਸਿੰਘ ਅਮਰੀਕਾ ਰਹਿੰਦਾ ਹੈ ਅਤੇ ਉਹ ਆਪਣੇ ਤਿੰਨੇ ਬੱਚਿਆਂ ਨਾਲ ਪਿੰਡ ਵਿੱਚ ਇਕੱਲੇ ਰਹਿੰਦੀ ਹੈ ਕੁਝ ਦਿਨ ਪਹਿਲਾਂ 6 ਨੌਜਵਾਨ ਉਹਨਾਂ ਦੇ ਘਰ ਨੇੜੇ ਹੀ ਉਹਨਾਂ ਦੇ ਟਿਊਬਲ ਤੇ ਨਹਾ ਰਹੇ ਸਨ ਇਹ ਨੌਜਵਾਨ ਟਿਊਬਲ ਦਾ ਪਾਣੀ ਰੋਕ ਕੇ ਛਾਲਾ ਮਾਰੇ ਸਨ ਅਤੇ ਉੱਚੀ ਉੱਚੀ ਇੱਕ ਦੂਜੇ ਨੂੰ ਗਾਲਾਂ ਵੀ ਕੱਢ ਰਹੇ ਸੀ ਜਦੋਂ ਉਸ ਨੇ ਗਾਲਾਂ ਦੀ ਆਵਾਜ਼ ਸੁਣੀ ਤਾਂ ਉਸ ਨੇ ਗੁਰਮੀਰ ਨੂੰ ਕਿਹਾ ਕਿ ਉਹ ਟਿਊਬਲ ਕੋਲ ਜਾ ਕੇ ਇਹਨਾਂ ਸ਼ਰਾਰਤੀ ਮੁੰਡਿਆਂ ਨੂੰ ਗਾਲ ਕੱਢਣ ਤੋਂ ਰੋਕ ਕੇ ਉਸ ਨੇ ਜਾ ਕੇ ਨੌਜਵਾਨਾਂ ਨੂੰ ਗਾਲਾਂ ਨਾ ਕੱਢਣ ਦੀ ਗੱਲ ਕਹੀ ਤਾਂ ਉਹਨਾਂ ਨੇ ਬੱਚੇ ਨੂੰ ਫੜ ਕੇ ਪਾਣੀ 'ਚ ਗੋਤੇ ਲਗਵਾਉਣੇ ਅਤੇ ਕੁੱਟਣਾ ਸ਼ੁਰੂ ਕਰ ਦਿੱਤਾ ਜਦੋਂ ਬੱਚੇ ਨੇ ਰੌਲਾ ਪਾਉਣਾ ਸ਼ੁਰੂ ਕੀਤਾ ਤਾਂ ਜਦੋਂ ਉਹ ਭੱਜ ਕੇ ਆਈ ਪਰ ਸਾਰੇ ਉੱਥੋਂ ਭੱਜ ਗਏ ਉਸਨੇ ਜ਼ਖਮੀ ਬੱਚੇ ਨੂੰ ਇਲਾਜ ਲਈ ਪਿੰਨਰ ਸ਼ਹਿਰਾ ਮੱਜਾ ਸਿੰਘ ਦੇ ਹਸਪਤਾਲ ਦਾਖਲ ਕਰਾਇਆ ਉਸਨੇ ਦੱਸਿਆ ਕਿ ਪੁਲਿਸ ਨੂੰ ਸ਼ਿਕਾਇਤ ਦੇਣ ਤੋਂ ਬਾਅਦ ਪੁਲਿਸ ਨੇ ਬੱਚੇ ਦੇ ਬਿਆਨ ਦਰਜ ਕਰ ਲਏ ਨੇ ਪਰ ਅਜੇ ਤੱਕ ਉਕਤ ਸ਼ਰਾਰਤੀ ਨੌਜਵਾਨਾਂ ਨੂੰ ਫੜਿਆ ਨਹੀਂ ਗਿਆ ਉਹਨਾਂ ਮੰਗ ਕੀਤੀ ਹੈ ਕਿ ਸ਼ਰਾਰਤੀ ਨੌਜਵਾਨਾਂ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ ਇਸ ਮਾਮਲੇ ਸੰਬੰਧੀ ਚੌਕੀ ਨੂੰ ਸ਼ਹਿਰਾ ਮੱਜਾ ਸਿੰਘ ਦੇ ਇੰਚਾਰਜ ਕਰਨਵੀਰ ਸਿੰਘ ਨੇ ਦੱਸਿਆ ਕਿ ਡਾਕਟਰ ਦੀ ਰਿਪੋਰਟ ਆਉਣ ਤੋਂ ਬਾਅਦ ਬੱਚੇ ਦੇ ਬਿਆਨ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕੀਤੀ ਜਾਵੇਗੀ ਬੇਟੇ ਦਾ ਨਾ ਗੁਰਮੇਹਰ ਸਿੰਘ ਆ ਮੇਰਾ ਨਾਮ ਮੀਰਾ ਮੈਂ ਇਹਦੀ ਮਦਰ ਲੱਗਦੀ ਆ ਇਹ ਸਾਡੇ ਨਾ ਇਹ 3 ਦਾ ਟਾਈਮ ਆ ਸਾਢੇ 3 ਦਾ ਟਾਈਮ ਆ ਤੇ ਇਹਨੂੰ ਮੈਂ ਕਹਿਆ ਗੁਰਮੇਹਰ ਲੱਗੇ ਬੰਬੀ ਤੇ ਚੀਕਾਂ ਮਾਰਦੇ ਪਏ ਆ ਬੜੀ ਸ਼ਰਾਰਤੀ ਬਾਜੀ ਕਰਦੇ ਪਏ ਆ ਤੇ ਜਾ ਕੇ ਤੂੰ ਵੇਖ ਕੀ ਗੱਲ ਆ ਸਾਡੇ ਨਾ ਨਾਲ ਹੀ ਮਤਲਬ ਪਹਿਲੀ ਲੱਗਦੀ ਉੱਥੇ ਤੇ ਸਾਡੇ ਏਰੀਆ ਵਿੱਚ ਹੀ ਸਾਡੇ ਮਤਲਬ ਆਪਣਾ ਹੀ ਚ ਬੱਚਾ ਵਾ ਤੇ ਉਹਦਾ 5 6 ਫੁੱਟ ਦਾ ਚ ਬੱਚਾ ਜਿਹੜਾ ਤੇ ਇਹ ਵਿਚਾਰਾ ਉੱਥੇ ਗਿਆ ਸਾਈਕਲ ਲੈ ਕੇ ਤੇ ਮੁੰਡੇ ਨੂੰ ਉਹਨਾਂ ਨੇ ਕੀ ਆਖਦੇ ਇਹਨੇ ਇਹੀ ਗੱਲ ਆਖੀ ਹੋਣੀਆਂ ਜਾਂ ਬੱਚੇ ਆ ਜਾਂ ਇਹਨੇ ਆਖਿਆ ਵੀ ਮਤਲਬ ਮੈਨੂੰ ਤੁਸੀਂ ਇੱਥੇ ਨਾ ਚੀਕਾਂ ਮਾਰੋ ਗਾਲਾਂ ਨਾ ਕੱਢੋ ਵੀ ਤੇ ਇਹਨੂੰ ਫੜ ਕੇ ਤੇ ਵਿਚਾਰੇ ਨੂੰ ਉਹਨਾਂ ਨੇ ਗੋਤੇ ਦਿੱਤੇ ਆ ਬਾਕੀ ਇਹਦੇ ਨਾਲ ਸਾਰੀ ਘਟਨਾ ਹੋਈ ਇਹਨੂੰ ਸਾਰਾ ਪਤਾ ਵਾ ਕਿੰਨੇ ਜਣੇ ਸੀ ਉਹ 6 ਜਣੇ ਸੀ ਤੇ ਜਦੋਂ ਮੈਂ ਵੇਖਿਆ ਨਾ ਉਹ ਮਿਲ ਕੇ 4 ਜਣੇ ਪਰਲੀ ਸਾਈਡ ਬੰਬੀ ਆ ਪਿਆ ਵਾ ਉੱਥੇ ਖਲੋਤੇ ਸੀ ਮੋਟਰਸਾਈਕਲ ਤੇ ਕਿਤੇ ਕਿਤੇ ਮਾਰੀ ਸੱਟ ਇਹਦੇ ਇੱਕ ਤੇ ਦੰਦ ਦੋਵੇ ਦਾ ਟੁੱਟ ਗਿਆ ਇੱਕ ਦੰਦ ਤੇ ਪਨੇ ਕੀ ਕਹੀਦਾ ਦੱਸਦਾ ਜਾਂ ਕੁਛ ਵੀ ਮੈਨੂੰ ਨਹੀਂ ਪਤਾ ਇਹਦੇ ਬਾਰੇ ਵਿੱਚ ਕੀ ਮਾਰਿਆ ਹਨਾ ਇੱਕ ਇਹਦੀ ਲੱਤ ਇੱਥੇ ਆ ਇਹ ਚੀਜ਼ ਤੇ ਇੱਕ ਇਹਦੀ ਆ ਮਲਕੀ ਢਿਲ ਤੇ ਮਾਰਿਆ ਵਾ ਕਿ ਇੱਕ ਇੱਥੇ ਆ ਇੱਕ ਸਿਰ 'ਚ ਆ ਕਿੰਨੀ ਕੇਜੀ ਦੇ ਮੁੰਡੇ ਨੇ ਉਹ ਭਾਜੇ ਤਕਰੀਬਨ ਦੂਰੋਂ ਦੇਖਣ 'ਚ ਤਾਂ ਸਿਆਣੇ ਲੱਗਦੇ ਹੀ ਜਿੱਦੋਂ ਮੈਂ ਬਾਜ ਮਾਰੀ ਆ ਨਾ ਹੁੰਨੇ 20 21 ਦੇ ਜਾਂ ਕੋਈ ਮਲਕੀ ਅਜ ਜਿੰਨੇ ਕੁੱਟਿਆ ਹੋਏਗਾ ਛੋਟੀ ਥੋੜੀ ਇਸ ਦਾ ਹੋਏਗਾ ਪੰਜ ਹਾਂ ਇੱਕ ਨੂੰ ਜਾਣਦੇ ਆ ਉਹ ਟਾਬੀ ਮੱਲੇ ਦਾ ਮੁੰਡਾ ਵਾ ਇੱਕ ਉਹਦਾ ਨਾਮ ਗੁਰੂ ਪਤਾ ਨਹੀਂ ਕੀ ਦਬਸ਼ਿਵਾ ਨਾਮ ਹੁੰਦੇ ਦਾ ਕੰਪਲੀਟ ਕੀਤੀ ਹਾਂਜੀ ਇਹ ਕੀਤੀ ਇਹ ਕੰਪਲੀਟ ਹੈ ਨਹੀਂ ਕੋਈ ਨਹੀਂ ਮਤਲਬ ਅਸੀਂ ਥਾਣੇ ਤੱਕ ਵੀ ਗਏ ਕਿੰਨੇ ਕੋਈ ਕਾਰਵਾਈ ਨਹੀਂ ਪਾਈ ਹੈਗੀ ਇਹਨੇ ਜੱਕਦਾ ਵੀ ਖੂਨ ਦੀ ਉਲਟੀ ਮਾਰੀ ਫਿਰ ਉੱਥੋਂ ਮੈਨੂੰ ਡਾਊਟ ਜਆ ਹੋ ਗਿਆ ਫਿਰ ਮੈਂ ਇੱਥੇ ਆਪਣੇ ਨਿਸ਼ਾਰਾ ਮੱਜਾ ਸਿੰਘ ਲੈ ਆਇਆ ਇਹਨੇ ਅਜੇ ਮੁਰਦੀ ਸਾਹਿਬਤ ਹੁੰਦਾ ਦੀ ਆ ਦੇਖ ਲਓ ਤੁਹਾਡੇ ਸਾਹਮਣੇ ਹੀ ਆ ਆ ਹਣ ਚੱਕਰ ਜਦੋਂ ਵੀ ਮੈਂ ਮਤਲਬ ਇਹਨੂੰ ਚੋਕਦੀ ਆ ਤਾਂ ਚੱਕਰ ਆ ਜਾਂਦਾ ਵਾ ਤੇ ਨਾ ਰੋਟੀ ਉਹਦੇ ਦੀ ਖਾਂਦੇ ਆ ਵਾ ਸਿਰਫ ਇੱਕ ਲਿਕਵਿਟੀ ਕੁਛ ਦੇਣ ਨਹੀਂ ਆ ਕੀ ਮੰਗ ਕਰਦਾ ਮੰਗ ਪਾ ਜੀ ਇਨਸਾਫ ਚਾਹੀਦਾ ਹਨੂ ਕਿ ਅੱਜ ਤੁਹਾਡੇ ਡੇਰੇ ਤੇ ਆ ਕੇ ਸਾਡੇ ਐਡਾ ਦੂਰ ਏਰੀਆ ਪੈਂਦਾ ਸਾਡੇ ਬੱਚੇ ਨੂੰ ਆ ਕੇ ਕੁੱਟ ਜਿੰਦੇ ਕੁਝ ਵੀ ਹੋ ਸਕਦਾ ਸੀ ਫਿਰ ਕਿੰਨੂ ਇਹ ਮਤਲਬ ਕਹਿਣਾ ਹੈ ਹਾਂ ਮੇਰੇ ਹਸਬੰਡ ਯੂਐਸੀ ਆ ਅਮਰੀਕਾ ਚੋਂ ਨਾਮ ਗੁਰਮੇਰ ਸਿੰਘਾ ਤੇ ਮੈਂ ਮੇਰੀ ਸਾਡੀ ਪਹਿਲੀ ਆ ਉਦੋਂ ਜੂ ਮੈਂ ਚੱਲਾ ਸੀ ਤੇ ਕਿਹਾ ਕਿ ਨਾ ਚੀਕਾ ਨਾ ਮਾਰੋ ਘਰ ਸਾਡੇ ਲੱਗ ਗਏ ਆ ਤੇ ਉਹਨਾਂ ਨੇ ਮੈਨੂੰ ਜ਼ਬਰਦਸਤੀ ਫਾਰਕੇ ਵਿੱਚ ਗੋਤੇ ਦਿੱਤੇ ਸਾਰਿਆਂ ਨਿਵਾੜੀ-ਵਾੜੀ ਤੇ ਜੇ ਤੋਂ ਮੈਂ ਬਾਹਰ ਆ ਕੇ ਕਾਰ ਚਲਾ ਤੈਨਾਂ ਨੇ ਕੁੱਟਿਆ ਮੇਰਾ ਦੰਦ ਤੋੜਤਾ ਵਾ ਤੇ ਇਹਨਾਂ ਸਿਰ ਤੇ ਵੀ ਸੱਟ ਮਾਰੀ ਤੇ ਲਾਤਾਂ ਤੇ ਲਾਇਆ ਛੱਡੀ ਤੇ ਮੇਰੇ ਇੱਥੇ ਤੇ ਇੱਥੇ ਮਾਰੀ ਜੈਨਾਂ ਸਤਾ ਕਿਨੇ ਮੁੜਾਈਓ ਇਹ ਸ਼ੇਰ ਜੋ ਨਹੀਂ ਤੂੰ ਕੀ ਕਹਿਆ ਇਹਨਾਂ ਨੂੰ ਮੈਂ ਕਿਹਾ ਨਾ ਬੰਬੀ ਤੇ ਚੀਕਾ ਮਾਰੋ ਸਾਡੇ ਇਹ ਆਖਿਆ ਤਾਂ ਉਹਨਾਂ ਨੇ ਜ਼ਬਰਦਸਤੀ ਗੋਤੇ ਦਿੱਤੇ ਤੇ ਕੁੱਟਿਆ ਜੀ ਕੀ ਹੀ ਹੈ ਨਾ ਬੋਲ ਕਦਨ ਕੁੱਟਿਆ ਕੰਨ ਹੀ ਲੱਤਾਂ ਮਾਰਨਦੇ ਤੇ ਕਈ ਡੰਡਿਆਂ ਨਾਲ ਕੁੱਟਣਦੇ ਸੀ ਕਿਤਨੇ ਸੱਟ ਲੱਗੀ ਹੁਣ ਉਹਨੇ ਇੱਥੇ ਲੱਗੀ ਜੇ ਤੇ ਇੱਥੇ ਤੇ ਲੱਤ ਤੇ ਲਾਈ ਤੇ ਦੰਦ ਦੇ ਆਹ ਦੰਦ ਤੇ ਇੱਕ ਅੱਖ ਦੇ ਸੱਟ ਹੁਣ ਚੱਕਰ ਆਉਂਦੇ ਤਾਂ ਜੀ ਉੱਠਣਾ ਹਾਂਜੀ